ਬਹੁਤ ਵਧੀਆ ਗੱਲ ਕਹੀ। ਕਹਿੰਦੇ ਕਬੀਰ ਜਾਂ ਦਿਨ ਹਉ ਮੂਆ, ਜਾਂ ਦਿਨ ਹਉ ਮੂਆ ਪਾਛੇ ਭਇਆ ਆਨੰਦ, ਮੋਹ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਕਹਿੰਦੇ ਜਾਂ ਦਿਨ ਹਉ ਮੂਆ, ਦਿਨ ਦਾ ਭਾਵ ਸਵਾਸ। ਕਹਿੰਦੇ ਜਿਸ ਸਵਾਸ ਵਿੱਚ ਮੇਰਾ ਮੈਂ ਮੈਂ ਕਰਨ ਵਾਲਾ ਸੁਭਾਅ ਮੁੱਕ ਗਿਆ, ਮਰ ਗਿਆ, ਖਤਮ ਹੋ ਗਿਆ। ਪਹਿਲਾਂ ਮੇਰੇ 'ਚ ਮੈਂ ਮੈਂ ਬੜੀ ਹੁੰਦੀ ਸੀ ਵੀ ਮੈਂ ਹੀ ਹਾਂ, ਸੱਚ ਮੇਰਾ ਪਰਿਵਾਰ ਆ, ਮੇਰਾ ਇਹ ਬਿਜ਼ਨਸ ਆ, ਮੇਰਾ ਕੰਮ ਕਰ ਰਿਹਾ, ਮੈਂ ਮੈਂ। ਕਹਿੰਦੇ ਜਾਂ ਦਿਨ ਹਉ ਮੂਆ, ਮੇਰੇ 'ਚ ਮੈਂ ਮੈਂ ਕਰਨ ਵਾਲਾ ਸੁਭਾਅ ਮੁੱਕ ਗਿਆ, ਖਤਮ ਹੋ ਗਿਆ, ਮਰ ਗਿਆ। ਪਾਛੇ ਭਇਆ ਆਨੰਦ। ਕਹਿੰਦਾ ਆਨੰਦ ਆਨੰਦ ਕਹਿੰਦੇ ਹੁੰਦੇ ਸਾਂ, ਪਰ ਜਦੋਂ ਮੈਂ ਮੈਂ ਕਰਨ ਵਾਲਾ ਸੁਭਾਅ ਮੁੱਕਿਆ ਉਸ ਤੋਂ ਬਾਅਦ ਵਿੱਚ ਆਨੰਦ ਕੀ ਆ ਪਤਾ ਲੱਗਾ, ਉਸ ਤੋਂ ਪਹਿਲਾਂ ਨਹੀਂ ਪਤਾ ਲੱਗਾ। ਪਾਛੇ ਭਇਆ ਆਨੰਦ, ਪਾਛੇ ਉਸ ਤੋਂ ਬਾਅਦ ਵਿੱਚ। ਕਹਿੰਦੇ ਫਿਰ ਕੀ ਫਰਕ? ਕਹਿੰਦਾ ਮੋਹ ਮਿਲਿਓ ਪ੍ਰਭ ਆਪਣਾ। ਕਹਿੰਦੇ ਮੈਨੂੰ ਆਪਣਾ ਪਰਮਾਤਮਾ ਮਿਲ ਪਿਆ ਉਸ ਤੋਂ ਬਾਅਦ ਵਿੱਚ। ਸੰਗੀ ਭਜੇ ਗੋਬਿੰਦ। ਕਹਿੰਦੇ ਜਿੰਨੇ ਮੈਨੂੰ ਉਹ ਲਹਿਰਾਂ, ਜਿੰਨੇ ਮੈਨੂੰ ਤੰਗ ਕਰਕੇ ਸੰਸਾਰ 'ਚ ਡੋਬਦੇ ਸੀ ਨਾ, ਕਹਿੰਦਾ ਉਹ ਵੀ ਭਜਨ ਬੰਦਗੀ ਕਰਨ ਡਏ। ਹੁਣ ਲਾਓ ਸਾਹਿਬ, ਇੱਥੇ ਕਬੀਰ ਸਾਹਿਬ ਬਣ ਕਹਿਣ ਡਏ ਨੇ, ਕਹਿੰਦੇ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ। ਕਹਿੰਦੇ ਉਸ ਗੰਗਾ ਦੀਆਂ ਲਹਿਰਾਂ ਨੇ ਮੇਰੀ ਜੰਜੀਰ ਤੋੜ ਦਿੱਤੀ। ਔਰ ਦੇਖਣਾ ਹੁਣ ਕਬੀਰ ਸਾਹਿਬਾਂ ਦੀ ਮਨ ਬਿਰਤੀ ਬੈਲੈਂਸ ਹੈ। ਕੀ ਕਹਿੰਦੇ ਕਬੀਰ ਸਾਹਿਬਾਂ? ਕਬੀਰ ਸਾਹਿਬਾਂ ਭੱਜੇ ਨਹੀਂ ਵੇਖ ਕੇ ਕਿ ਮੈਨੂੰ ਇਹ ਜੰਜੀਰਾਂ ਨਾਲ ਬੰਨ੍ਹ ਕੇ ਸੁੱਟਣ ਲੱਗੇ। ਕਹਿੰਦੇ ਸੁੱਟ ਦਿਓ, ਬੰਨ੍ਹ ਲਓ, ਲਾ ਲਓ ਚਾਅ ਤੁਸੀਂ। ਵੇਖ ਲਓ ਅੱਜ ਕਿ ਤੁਸੀਂ ਡੋਬਣਾ ਚਾਹੁੰਦੇ ਹੋ, ਕੀ ਉਹ ਪਾਪ ਜਿਹੜਾ ਤੁਸੀਂ ਗੰਗਾ ਕੋਲੋਂ ਕਰਾਉਣਾ ਚਾਹੁੰਦੇ ਹੋ ਕਰਦੀ ਹੈ? ਕਰਦੀ ਭਲਾ? ਮੈਨੂੰ ਮਾਰਦੀ ਅੱਜ? ਜਦੋਂ ਗੰਗਾ ਵਿੱਚ ਸੁੱਟਿਆ ਤੇ ਗੰਗਾ ਦੀਆਂ ਲਹਿਰਾਂ ਨੇ ਜੰਜੀਰਾਂ ਤੋੜ ਦਿੱਤੀਆਂ। ਤੇ ਕਬੀਰ ਸਾਹਿਬ ਨੇ ਆਰਾਮ ਨਾਲ ਚੌਂਕੜਾ ਮਾਰ ਕੇ, ਤੇ ਕਬੀਰ ਸਾਹਿਬ ਨੇ ਬੜੇ ਪਿਆਰ ਨਾਲ ਕਹਿੰਦੇ ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਬੀਰ ਸਾਹਿਬ ਨੇ ਕਹਿੰਦੇ ਤੁਸੀਂ ਮੈਨੂੰ ਗੰਗਾ ਸੁੱਟਿਆ ਡੋਬਣ ਲਈ, ਤੇ ਮੈਨੂੰ ਐਂ ਲੱਗਦਾ ਏ ਮ੍ਰਿਗਸ਼ਾਲਾ ਹਿਰਨ ਦੀ ਖੱਲ। ਅਸਲ ਦੇ ਵਿੱਚ ਕਬੀਰ ਸਾਹਿਬ ਨੇ ਆਸਣ ਲਈ ਅੱਖਰ ਵਰਤਿਆ ਮ੍ਰਿਗਸ਼ਾਲਾ। ਕਹਿੰਦੇ ਮੈਨੂੰ ਤੇ ਐਂ ਮਹਿਸੂਸ ਹੋ ਰਿਹਾ ਸੀ ਵੀ ਉਸ ਗੰਗਾ ਦੇ ਵਿੱਚ ਥੱਲੇ ਆਸਣ ਲੱਗਾ, ਮ੍ਰਿਗਸ਼ਾਲਾ ਵਿਛੀ ਹੋਈ ਆ, ਔਰ ਕਬੀਰ ਕਹਿੰਦੇ ਮੈਂ ਚੌਂਕੜਾ ਮਾਰ ਕੇ ਉੱਤੇ ਭਗਤੀ ਕਰਨ ਡਿਆ, ਮੈਂ ਬੈਠਾ, ਮੈਨੂੰ ਤੇ ਪਤਾ ਹੀ ਨਹੀਂ ਵੀ ਇਹ ਗੰਗਾ ਦੇ ਵਿੱਚ ਡੁੱਬਣ ਲਈ ਸੁੱਟਿਆ। ਕਹਿੰਦੇ ਉਹੀ ਗੰਗਾ ਦਾ ਪਾਣੀ ਜਿਹਦੇ 'ਚ ਡੁੱਬ ਕੇ ਮੈਨੂੰ ਮਾਰਨਾ ਚਾਹੁੰਦੇ, ਉਹੀ ਗੰਗਾ ਦਾ ਪਾਣੀ ਮੇਰੇ ਲਈ ਆਸਣ ਬਣਿਆ ਤੇ ਮੈਂ ਉਹਦੇ ਉੱਤੇ ਬੈਠਾ ਭਗਤੀ ਕਰਦਾ ਪਿਆ। ਕਹਿੰਦਾ ਜਿਸ ਗੰਗਾ ਕੋਲੋਂ ਤੁਸੀਂ ਅਪਰਾਧ ਕਰਾਉਣਾ ਚਾਹੁੰਦੇ ਹੋ, ਮੈਨੂੰ ਮਰਵਾਉਣਾ ਚਾਹੁੰਦੇ ਹੋ, ਕਹਿੰਦੇ ਉਹੀ ਗੰਗਾ ਮੇਰੇ ਲਈ ਆਸਣ ਬਣ ਗਈ ਹੈ, ਆਸਣ ਬਣ ਗਈ ਹੈ। ਗੁਰੂ ਪਿਆਰਿਓ, ਅਸੀਂ ਵਿਚਾਰਿਆ ਨਹੀਂ, ਸਾਨੂੰ ਲੋੜ ਨਹੀਂ ਪਈ। ਕਬੀਰ ਸਾਹਿਬ ਨੇ ਇਸ਼ਾਰਾ ਕੀਤਾ, ਭਗਤੀ ਦੀ ਪਾਵਰ ਦੱਸੀ।
ਸ਼ਬਦ ਦੀ ਪੱਕ ਪਾਵਰ ਦੱਸੀ, ਨਾਮ ਦੀ ਪਾਵਰ ਦੱਸੀ। ਕਹਿੰਦੇ ਸ਼ਬਦ ਦੀ ਪਾਵਰ ਕਿੰਨੀ ਹੈ, ਨਾਮ ਦੀ ਪਾਵਰ ਕਿੰਨੀ ਹੈ ਕਿ ਅਗਰ ਕੋਈ ਪ੍ਰਾਣੀ ਨਾਮ ਸਿਮਰਨ ਕਰਦਾ ਹੈ, ਬਿਰਤੀ ਸ਼ਬਦ ਨਾਲ ਜੁੜ ਜਾਂਦੀ ਹੈ, ਸੁਰਤ ਸ਼ਬਦ ਦਾ ਮਿਲਾਪ ਹੋ ਜਾਂਦਾ ਹੈ, ਤੇ ਕਬੀਰ ਸਾਹਿਬ ਕਹਿੰਦੇ ਉਹਦੀ ਇੱਦੀ ਬਿਰਤੀ ਉੱਚੀ ਹੁੰਦੀ ਆ ਵੀ ਜਿੰਨੇ ਮਰਜ਼ੀ ਕਸ਼ਟ ਆ ਜਾਣ, ਉਹਦਾ ਕੋਈ ਕੁਛ ਨਹੀਂ ਵਿਗਾੜ ਸਕਦਾ, ਕੋਈ ਕੁਛ ਨਹੀਂ ਵਿਗਾੜ ਸਕਦਾ। ਸਾਡੀ ਬਿਰਤੀ ਨੀਵੀਂ ਹੋ ਜਾਂਦੀ ਹੈ। ਅਸੀਂ ਤਾਂ ਨਿੱਕੇ ਜਿਹੇ ਕਸ਼ਟ ਤੋਂ, ਨਿੱਕੀ ਜਿਹੀ ਮਹਾਂਮਾਰੀ ਤੋਂ ਡਰ ਗਏ। ਕਿਹੜੀ ਗੱਲੋਂ? ਕਿਉਂਕਿ ਭਗਤੀ ਨਹੀਂ ਹੈ।